ਬਿਊਟੀ ਪਾਰਲਰ ਚ
ਸੋਹਣੀ ਸੁਨੱਖੀ ਝੋਟੀ ਆ ਮਿੱਤਰੋ, ਥਣ ਲੇਵੇ ਤੋਂ ਤਾਂ ਹੱਥ ਧਰਾਉਂਦੀ ਨਹੀਂ ਹੈਗੀ।
ਬਿਊਟੀ ਪਾਰਲਰ ਚ ਜਾਣ ਵਾਲੀ ਸੀਗੀ, ਆਪਾਂ ਲੈ ਕੇ ਨਹੀਂ ਗਏ। ਕੀ ਮਹੀਨੇ ਤੋਂ ਉੱਤੇ ਹੋ ਕੋਈ ਪੰਜ ਚਾਰ ਘੱਟ ਵੀ ਸਕਦੀ ਹੈ।
ਅੱਛਾ।
ਹਾਂ ਵੀਰੇ, ਜੇ ਕੋਈ ਬੰਦਾ ਲੈ ਗਿਆ 75,000 ਦੀ ਲੈ ਜੇ, ਆਪਾਂ 20,000 ਵੱਧ ਨਾ ਫੇਰ ਲਿਆਵਾਂਗੇ।
ਅੱਛਾ।
ਹਾਂ, ਹੋਰ ਦੱਸ।
ਜਦੋਂ ਤੁਸੀਂ ਕੋਲੇ ਆਓਗੇ ਹਨਾ, ਵੀਡੀਓ ਨਾਲੋਂ ਤੁਹਾਨੂੰ ਵੱਧ ਕੇ ਟੱਕਰੂਗੀ। ਇੱਥੇ ਦੇਖ ਲਓ, ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਜਰਸੀ ਦੇ, ਬਹੁਤ ਦੇਖ ਲਓ ਵੀ ਬਰੀਡ ਵਾਲਾ ਪੱਖ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ ਤੇ ਲੇਵੇ ਦੀ ਬਣਤਰ ਵਗੈਰਾ ਤੇ ਦੁੱਧ।
ਪਹਿਲਾਂ ਨੇ 30 ਤੋਂ 32 ਕਿਲੋ ਦਿੱਤਾ ਜਮਾ, ਖੁਦ ਆਪਣੇ ਪਿੰਡੋਂ ਫਾਰਮ ਚ ਲਈ ਹੈ ਵੱਡੇ ਬਾਈ।
ਠੀਕ ਹੈ, ਹਜੇ ਲੈ ਜਾਊਗੀ। ਬਾਕੀ ਪਹਿਲੇ ਸੂਏ 18 ਕਿਲੋ ਦੁੱਧ।
ਮੈਂ ਨਾ ਬਾਈ, ਇਹ ਤਾਂ ਝੋਲੀ ਛੱਡਣੀ ਸ਼ੁਰੂ ਕਰੀ ਕਰਮ ਵਾਲੀ ਨੇ।
ਇਹ ਖੀਰੀ ਜਰਸੀ ਚੈੱਕ ਕਰ ਲਓ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪ ਲਓ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਟੌਪ ਦੀਆਂ ਜਰਸੀ ਗਾਵਾਂ ਦਿਖਾ ਦਾਂਗੇ ਤੇ ਜਰਸੀ ਗਾਵਾਂ ਦੀ ਗਿਣਤੀ ਰਹੂਗੀ ਮਿੱਤਰੋ, ਤਿੰਨ ਗਾਵਾਂ ਦਿਖਾਉਣੀਆਂ ਨੇ। ਆਹ ਦੇਖ ਲਓ ਤੁਸੀਂ, ਤੇ ਇੱਕ ਆ ਗਈ ਬਲੈਕ ਕਲਰ ਦੇ ਵਿੱਚ ਤੇ ਇੱਕ ਆ ਗਈ ਫੁੱਲ ਬਰੀਡ ਵਾਲੀ ਇਧਰਲੇ ਪਾਸੇ। ਬਾਈ ਸੇਵਕ ਕਹਿੰਦਾ ਨਾ ਆਪਾਂ ਇਹ ਗਾਂ ਜਿਹੜੀ ਹੈਗੀ ਫਾਰਮ ਦੇ ਵਿੱਚੋਂ ਲੈਤੀ ਹੋਈ ਹੈਗੀ। ਤੇ ਨਾਲ ਇਧਰਲੇ ਪਾਸੇ ਆ ਗਈਆਂ ਜਿਹੜੀਆਂ ਦੋ ਵਹਿੜਾਂ ਤੇ ਨਾਲ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਮਿੱਤਰੋ। ਆ ਇੱਧਰ ਖੜਾ ਨਗੀਨਾ, ਹੁਣੀ ਉਤਰੇ ਹੀ ਯਾਰ ਗੱਡੀ ਦੇ ਵਿੱਚੋਂ। ਤੇ ਆ ਆ ਗਈ ਪਹਿਲਣ ਝੋਟੀ ਤੇ ਇੱਕ ਗਾਂ ਜਿਹੜੀ ਹੈਗੀ ਇਹਦੀ ਲਾਸਟ ਤੇ ਜਾਣਕਾਰੀ ਲੈ ਲਾਂਗੇ ਮਿੱਤਰੋ। ਤੇ ਪਰ ਕਹਿੰਦਾ ਆਪਾਂ ਪਾਉਣੀ ਤਾਂ ਹੈ ਨਹੀਂ ਸੀਗੀ, ਕੋਈ ਗੱਲ ਨਹੀਂ ਦਿਖਾ ਦੇਗੇ। ਇਹ ਹਜੇ ਘੱਟੋ ਘੱਟ ਮਹੀਨੇ ਦੀ ਕੱਚੀ ਆ ਗਈ। ਤੇ ਆਜੋ ਕੱਲੇ ਕੱਲੇ ਜਾਨਵਰ ਦੀ ਲੈ ਕੇ ਦੇਗੇ ਤੁਹਾਨੂੰ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੈ ਵੀਰੇ?
ਚੜ੍ਹਦੀ ਕਲਾ ਬਾਈ ਸੇਵਕ।
ਕਿਰਪਾ ਬਾਬੇ ਨਾਨਕ ਦੀ ਵੱਡੇ ਬਾਈ।
ਅੱਛਾ ਸੇਵਕ ਬਾਈ ਜੀ, ਆਪਣੇ ਪਿੰਡ ਦੀ ਗੱਲ ਕਰ।
ਪਿੰਡ ਵੀਰੇ ਆਪਣਾ ਧੌਲਾ ਕਿੰਗਰਾ ਵੀਰੇ, ਜ਼ਿਲ੍ਹਾ ਆਪਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਲੱਗਦਾ।
ਠੀਕ ਹੈ, ਠੀਕ ਹੈ।
ਆਪਾਂ ਨੂੰ ਗਿੱਦੜਬਾਹਾ ਵੀਰੇ 12 ਕਿਲੋਮੀਟਰ ਹੈ, ਮਲੋਟ ਵੀਰੇ 5 ਕਿਲੋਮੀਟਰ ਹੈ ਵੀਰੇ।
ਅੱਛਾ ਸੇਵਕ, ਜਿਵੇਂ ਅੱਜ ਆਪਣੇ ਕੋਲੇ ਘੱਟੋ ਘੱਟ 8-9 ਗਾਵਾਂ ਆ ਗਈਆਂ ਹਨਾ, ਤੇ ਇੱਕ ਝੋਟੀ ਆ ਗਈ।
ਹਾਂ, 8-9 ਗਾਈਆਂ ਵੀਰੇ ਆਪਣੇ ਕੋਲੇ ਮਾਲਕ ਦੀ ਕਿਰਪਾ ਨਾਲ। ਇੱਕ ਝੋਟੀ ਵੀਰੇ ਪਹਿਲਾਂ ਗੱਡੀ।
ਤੇ ਜੇ ਗੱਲ ਕਰ ਲਈਏ, ਇੱਧਰ ਸਾਹਿਬ ਵੀ ਬੈਠੇ ਨੇ ਹੈਨਾ, ਮੁਕਤਸਰ ਤੋਂ ਨਾ, ਠੀਕ ਆ।
ਹਾਂ, ਬੈਠੇ ਆ ਬਾਈ ਮੁਕਤਸਰ ਦੇ ਬਾਈ ਆਪਣੇ। ਹਾਂ ਸੇਠ, ਹਾਂਜੀ ਮੁਕਤਸਰ।
ਇੱਧਰੋਂ ਵੀ ਆਪਾਂ ਨਿਗਾਹ ਮਰਵਾ ਦਈਏ, ਬਾਈ ਜੀ ਆਏ ਹੋਏ ਨੇ ਤੇ ਇੱਧਰੋਂ ਬੰਦੇ ਹੋਰ ਵੀ ਆ ਗਏ ਲੈ ਮੌਕੇ ਦੇ ਉੱਤੇ, ਉਹ ਵੀ ਆਉਂਦੇ ਆ।
ਹਾਂਜੀ
ਇਹ ਗਾਵਾਂ ਦੇ ਗਾਹਕ ਲੱਗਦੇ ਮੈਨੂੰ ਵੱਡੇ ਭਾਈ ਜਿਹੜੇ ਉਹ ਆਉਂਦੇ ਨੇ ਹਨਾ ਸੇਵਕ, ਕਿ ਨਹੀਂ?
ਹਾਂ, ਗਾਈਆਂ ਦੇ ਬਾਈ। ਹਾਂਜੀ ਹਾਂਜੀ, ਜਰਸੀ।
ਚਲੋ ਬਾਅਦ ਚ ਦੱਸ ਦਾਂਗੇ ਜੇ ਕੋਈ ਵੇਕ ਵੂਕ ਗਈ ਫੋਨ ਤੇ ਦੱਸ।
ਹਾਂਜੀ ਹਾਂਜੀ, ਕੋਈ ਗੱਲ।
ਅੱਛਾ, ਪਹਿਲੇ ਨੰਬਰ ਵਾਲੀ ਜਰਸੀ ਗਾਂ ਦੀ ਆਪਾਂ ਗੱਲ ਕਰ ਲਈਏ।
ਇਹ ਵੀਰੇ ਰਮਨ ਹੁਣੇ ਆਈ ਵੱਡੇ ਵੀਰੇ, ਇਹ ਆ ਖੜੇ ਖੜੇ ਆਈ ਰਮਨ ਵੀਰੇ।
ਮੇਰੇ ਖੜੇ ਖੜੇ ਉਤਰੀ ਆ।
ਦੂਜਾ ਸੂਆ ਵੀਰੇ, ਫਾਰਮ ਚ ਲਈ ਵੀਰੇ ਆਪਾਂ।
ਅੱਛਾ, ਇਹ ਦੂਜਾ ਸੂਆ,
ਇਹ ਰਮਨ ਦਿਨ ਪਏ ਤੇ 10 ਦਿਨ ਵੀਰੇ ਬਾਕੀ ਜਮਾ, 10 ਦਿਨ ਪੂਰੇ ਜਮਾ ਦਿਨਾਂ 'ਚ ਪਏ ਵੀਰੇ।
ਠੀਕ ਆ।
ਮੂੰਹ, ਹਾਂ ਮੂੰਹ ਵੀਰੇ, ਮੂੰਹ ਓਰੀਜਨਲ ਵੀਰੇ 4 ਦੰਦ ਆ ਵੀਰੇ।
ਸੇਵਕ, 10 ਦਿਨ ਪਏ ਆ ਦੂਜੇ ਸੂਏ ਸੂਣ ਤੇ, ਕਿੰਨਾ ਦੁੱਧ ਪਾ ਦੂਗੀ? ਮੂੰਹੋਂ ਚਾਰ ਦੰਦ,
ਹਾਂ, ਪਹਿਲਾਂ ਨੇ 19-18 ਕਿਲੋ ਵਧੀਆ ਪੀਕ ਟਾਈਮ ਦਿੱਤਾ ਵੱਡੇ ਵੀਰੇ।
ਠੀਕ ਆ। ਲੈ ਯਾਰ ਖੜਨੀ।
ਪਰ ਵੀਰੇ ਤੂੰ ਫੇਸਬੁੱਕ ਦੇਖ ਕੇ ਜਾ
ਦੇਖ ਲਓ ਮਿੱਤਰੋ, ਆ ਆ ਗਈ ਨਾ ਜਿਹੜੀ ਹੁਣੇ ਹੁਣੇ ਬਾਈ ਕੋਲੇ ਉਤਰੀ ਸੀਗੀ।
ਕੀ ਹਾਲ ਹੈ ਵੀਰੇ?
ਤੇ ਬਾਕੀ ਹੁਣ ਜਿਹੜੇ ਹੈਗੇ ਨਾ, ਇਹ ਦੂਜਾ ਸੂਆ ਸੂੰਦੀ ਆ ਜਰਸੀ।
5 2 5।
ਦੂਜੇ ਸੂਏ ਵਾਸਤੇ ਕਿੰਨਾ ਦੁੱਧ ਪਾ ਦੂਗੀ?
ਰਮਨ ਵੀਰੇ ਆਪਾਂ ਕਹਿਣ ਨੂੰ ਵੀਰੇ 30 ਕਿਲੋ ਕਹਿ ਦਈਏ, ਵੱਛੀ ਵੀਰੇ ਚੰਗੀ ਕੇਅਰ ਵਾਲਾ ਬੰਦਾ ਲੈ ਗਿਆ ਵੀਰੇ, 22-23 ਕਿਲੋ ਬੜੇ ਆਰਾਮ ਨਾਲ ਦੇਣਾ ਵੀਰੇ।
ਪੋਲੇ ਹੱਥ ਨਾਲ,
ਹਾਂ, ਸੀਮਨ ਸੂਨ ਬਾਹਲਾ ਚੰਗਾ ਲੱਗਿਆ, ਆਪ ਵੀ ਸੀਮਨ ਸੂਨ ਬਾਹਲੇ ਵਧੀਆ ਦੀ ਵੀਰੇ।
ਠੀਕ ਹੈ।
ਬਾਕੀ ਤੂੰ ਫੇਸਬੁੱਕ ਵੇਖ ਕੇ ਜਾਂ ਕਿੱਡਾ ਪਿਆਰਾ ਬਾਈ।
ਇਹ ਆ ਦੇਖਿਓ ਕਰਾ, ਲੈ ਵੀ ਲੈ ਜਾ ਕਰ ਇਧਰਲੇ ਪਾਸੇ।
ਹਾਂਜੀ ਵੀਰੇ,
ਬਹੁਤ ਸੋਹਣੀ ਸੁਨੱਖੀ ਜਰਸੀ ਹੈ, ਕਹਿਣ ਵਾਲੀ ਗੱਲ ਨਹੀਂ ਹੈਗੀ। ਜਦੋਂ ਤੁਸੀਂ ਕੋਲੇ ਆਓਗੇ ਹਨਾ, ਵੀਡੀਓ ਨਾਲੋਂ ਤੁਹਾਨੂੰ ਵੱਧ ਕੇ ਟੱਕਰੂਗੀ। ਇੱਥੇ ਦੇਖ ਲਓ, ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਜਰਸੀ ਦੇ, ਬਹੁਤ ਸੋਹਣਾ ਸੁਨੱਖਾ ਹੈ।
ਇਹਦਾ ਸੇਵਕਾ ਰੇਟ ਜੇ ਗੱਲ ਕਰ ਲਈਏ।
ਇਹ ਵੀਰੇ ਰੇਟ ਕਰਾਉਣ ਜਿੰਨਾ ਮਰਜ਼ੀ ਕਰਾ ਲਈਏ।
ਹਾਂ, ਟਾੜਾ ਬਾਟਾ ਹੀ ਕਰਨਾ ਬਸ।
ਇਹ 1,15,000 ਦੀ ਦੇਵਾਂਗੇ ਵੀਰੇ ਵਾਜਬ ਜੀ ਵੀਰੇ।
1 ਲੱਖ ਤੇ 15,000 ਦੀ।
15,000 ਦੀ ਵੀਰੇ ਬਾਈ। ਝੋਲੀ ਝੋਲੀ ਵੇਖ ਰਮਨ ਕਿਹੋ ਜੀ ਬਾਹਲੀ ਅਸਲ ਉਸਲ ਲਾਉਣੀ ਵੀਰੇ ਵੱਛੀ ਨੇ। ਇਹ
ਇਹ ਆਹ ਦੇਖ ਲਓ, ਹਜੇ ਦਿਨ 10 ਪਏ ਆ ਹਨਾ।
ਬਾਹਲੇ ਐ ਨਿਖਰੂ ਨੁਖਰੂ ਮਾੜਾ ਮਾੜਾ ਹੀ ਮਾੜਾ ਮਾੜਾ ਹੀ ਗੂੰਦੀ ਆਉਂਦੀ ਮਾੜੀ ਮਾੜੀ ਜੀ।
ਲੈ ਹਜੇ ਤਾਂ ਗੂੰਦ ਹੀ ਆਉਂਦੀ ਆ। ਇਹ ਆਹ ਦੇਖ ਲਓ, ਹਜੇ ਤਾਂ ਗੂੰਦ ਹੀ ਆਉਂਦੀ ਆ। ਅੱਛਾ ਸੇਵਕ, ਜਿਵੇਂ ਆਪਣੇ ਕੋਲੇ ਆਹ ਵੱਛੀ ਆ ਗਈ, ਇਹ ਮੂੰਹੋਂ ਦੋ ਦੰਦ, ਪਹਿਲਾ ਸੂਆ, ਕਿੰਨੇ ਦਿਨ ਬਾਕੀ ਆ?
ਐ ਵੀਰੇ ਮੂੰਹ ਦੋ ਦੰਦ ਆ ਵੀਰੇ। ਹਾਂ ਦੋ ਪਹਿਲਾਂ ਇਹ ਵੀ ਲੈ ਜੂ ਵੀਰੇ ਵੱਛੀ ਹਫਤਾ ਵੀਰੇ। ਹਾਂ ਬੜੇ ਆਰਾਮ ਨਾਲ ਲੈ ਜਾਣਾ ਵੀਰੇ ਨੇ।
ਹਫਤਾ ਲੈ ਜੂਗੀ। ਕਿੰਨਾ ਦੁੱਧ ਪਾ ਦੂਗੀ ਬਾਈ?
ਵੀਰੇ ਆਪਾਂ ਐਵੇਂ ਕਹਿਣ ਨੂੰ ਤਾਂ 22-23 ਕਿਲੋ ਕਹਿ ਦਈਏ, ਵੱਛੀ ਚੰਗੀ ਕੇਰਾ ਲੈ ਗਿਆ ਵੀਰੇ 18 ਕਿਲੋ ਤੋਂ ਵਧੀਆ ਵੀ ਨਹੀਂ ਮਰਦੀ ਵੀਰੇ।
ਹਾਂ ਠੀਕ ਆ, 18 ਕਿਲੋ ਤੋਂ।
ਹਾਂਜੀ ਬਾਈ, ਹਾਂਜੀ ਵੀਰੇ।
ਬਾਕੀ ਇਹ ਹੈ ਤਾਂ ਹਜੇ ਬੱਚੇ ਹੀ ਆ ਗਿਆ।
ਹਾਂ ਵੀਰੇ ਦੋ ਦੰਦ ਆ ਵੀਰੇ, ਮੂੰਹ ਪਿਓਰ ਵਾਲਾ ਪੱਟ ਕੇ ਲੈ ਕੇ ਜਾਏ ਵੀਰੇ।
ਹਾਂ ਲੈ ਵੀ ਇਹ ਬਲੈਕ ਕਲਰ ਚ ਆ ਗਈ।
ਹਾਂ ਹਾਂ ਬਲੈਕ ਚ ਵੀਰੇ।
ਲੈ ਵੀ ਆਹ ਬਲੈਕ ਕਲਰ ਦੇ ਵਿੱਚ ਜਰਸੀ ਚੈੱਕ ਕਰ ਲਓ। ਤੇ ਇਹਦਾ ਰੇਟ ਕੀ ਆ?
ਰੇਟ ਵੀਰੇ ਜਮਾਂ ਵਾਜਬ ਵੀਰੇ 80,000 ਰੁਪਏ ਦਾ ਵੀਰੇ, ਜਮਾਂ ਵਾਜਬ ਜਿਹਾ, ਕੋਈ ਮਾਨ ਤਾਨ ਕਰ ਦਾਂਗੇ।
80,000। ਲੈ ਵੀ ਆਹ ਦੇਖ ਲਓ। ਹਾਂ ਇਹ ਆਹ ਜਿਹੜਾ ਬੰਦਾ ਜਰਸੀ ਲੈ ਗਿਆ ਨਾ, 2-3 ਸੂਏ ਜਿਵੇਂ ਮਰਜ਼ੀ ਚੋਲੇ।
ਹਾਂ ਮੈਂ ਨਾ ਰਮਨ 10 ਸੂਏ ਨਹੀਂ ਬਾਈ, ਬੰਦਾ ਚੰਗੀ ਕੇਰਾ ਰਹਿ ਗਿਆ 10 ਸੂਏ ਚੋਲੇ ਭਾਵੇਂ।
ਹਾਂ ਇਹ
ਥਣ ਥੁਣ ਵੇਖਿਆ ਜਾਂ ਸਪੈਸ਼ਲ ਆ ਮੁੱਠੀ ਵਾਲਾ ਵਧੀਆ।
ਲਓ ਵੀ ਆਹ ਦੇਖ ਲਓ, ਚੈੱਕ ਕਰ ਲਓ, ਹਜੇ ਨਾ ਲੇਵਾ ਇਹ ਪੱਟਦੀ ਤੁਰੀ ਆਉਂਦੀ ਆ, ਦਿਨ ਹਜੇ ਲੈ ਜਾਊਗੀ।
ਆ ਯਾਰ ਤਾਂ ਬਾਅਦ
ਬਾਕੀ ਪਹਿਲੇ ਸੂਏ 18 ਕਿਲੋ ਦੁੱਧ ਤੇ ਰੇਟ ਇਹਦਾ 80,000 ਚ ਛੋਟ ਹੋ ਜਾਊਗੀ। ਬਾਕੀ ਕੋਈ ਵੀ ਪਸ਼ੂ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਥਣ ਲੇਵੇ ਤੋਂ ਹੱਥ ਧਰਾਉਂਦਾ ਹੋਊ।
ਮੈਂ ਨਾ ਬਾਈ 8 ਦੀਆਂ 8 ਵੀਰੇ ਮੁੱਠੀ ਵਾਲੇ ਥਣ ਵਾਲੀਆਂ ਵੱਡੇ ਬਾਈ, ਚਾਰ ਹੀ ਥਣ ਕਿਸੇ ਦੇ ਐਕਸਟਰਾ ਫੋਟ ਨਹੀਂ ਨਾਲ ਕਿਸੇ ਦੇ।
ਹਾਂ ਤੇ ਜਿਹੜੀ ਤੇਰੀ ਆਹ ਜਰਸੀ ਆ ਗਈ, ਇਹਦਾ ਸੂਆ ਖੀਰੀ।
ਇਹ ਰਮਨ ਮੂੰਹ ਖੀਰੀ ਹੈ ਵੱਛੀ ਵੀਰੇ, ਖੀਰੀ ਜਮਾ ਵੀਰੇ।
ਠੀਕ ਆ।
ਹਾਂ ਬਾਈ
ਤੇ ਖੀਰੀ ਵੱਛੀ ਤਾਂ ਫਿਰ ਯਾਰ ਜਿਹੜਾ ਬੰਦਾ ਸਵਾਉਂਦਾ ਉਹਦੀ ਮਿਹਨਤ ਨੂੰ ਸਲਾਮ ਆ ਹਨਾ।
ਬਾਈ ਮੈਂ ਨਾ ਬਾਹਲੀ ਅਸਲ ਬੰਦੇ ਇੰਨੀ ਮਿਹਨਤ ਕਰਦੇ ਨਹੀਂ ਆਏ ਬਾਈ, ਪਰ ਇਹ ਗੱਲ ਐਡੀ ਪਿਆਰੀ ਜਿੱਥੇ ਬੰਦਾ ਹੱਥਾਂ ਉੱਥੇ ਖੜ ਜਾਂਦੀ ਹੈ।
ਹਾਂ ਨਾ ਇਹ ਨਹੀਂ ਪੱਟਦੀ ਪੈਰ, ਦੇਖੀ ਲੈ ਲੈ ਇਹ ਆ ਦੇਖਿਓ ਡਿਜ਼ਾਈਨ ਦੇਖ ਲਓ ਹੁਣ ਤੁਸੀਂ,
ਮੈਂ ਨਾ ਜਿੱਥੇ ਬੰਦਾ ਕਹੇ ਉੱਥੇ ਖੜ ਜਾਂਦੀ ਹੈ। ਮੈਂ ਨਾ ਬਾਈ ਇਹ ਤਾਂ ਝੋਲੀ ਛੱਡਣੀ ਸ਼ੁਰੂ ਕਰੀਏ ਕਰਮ ਵਾਲੇ ਨੇ।
ਇਹ ਖੀਰੀ ਜਰਸੀ ਚੈੱਕ ਕਰ ਲਓ। ਇਹ ਅੱਛਾ ਕਿੰਨਾ ਦੁੱਧ ਪਾਉਣਾ ਚਾਹੀਦਾ?
ਰਮਨ ਵੱਛੀ ਜਿਵੇਂ ਸੋਹਣੀ ਪਲੀ ਹੈ ਵੀਰੇ, 20 ਕਿਲੋ ਤੋਂ ਨਹੀਂ ਮਰਦੀ ਵੀਰੇ।
ਹਾਂ 20 ਕਿਲੋ ਤੋਂ।
ਐਵੇਂ ਆਪਾਂ ਜੀਭ ਹਿਲਾਉਣੀ ਆ, ਆਪਾਂ ਹਿਲਾ ਦਾਂਗੇ 35 ਕਿਲੋ ਦੀ ਵੀ, ਪਰ ਜਿਹੜਾ ਜੇ ਨੂੰ 20 ਕਿਲੋ ਦੇ ਦੇਣਾ ਨੇ।
ਹਾਂ
ਪਰ ਆਈ ਰਮਨ ਜਿਵੇਂ ਸ਼ੌਂਕ ਨਾਲ ਪਾਲੀ ਬੰਦੇ ਨੇ, ਖੁੱਲੀ ਰਹਿੰਦੀ ਸੀਗੀ ਐ ਮੈਂ ਰਸਤਾ ਵੀ।
ਨਹੀਂ ਖੜਨੀ ਸਮੀ। ਅੱਛਾ ਤੇ ਸਿਰਫ ਕੀ ਰੇਟ ਦੀ ਦੇਣੀ ਆਪਾਂ ਟਾਟਾ?
ਇਹ ਜਮਾਂ ਵਾਜਬ ਜਿਹਾ ਵੀਰੇ ਮੁੱਲ ਇੱਕ 5 10 ਕਿੰਨਾ ਵੀ ਲੱਖ ਲੱਖ ਰੁਪਏ ਦੀ ਵੱਛੀ ਦਾਂਗੇ ਵੱਡੇ।
ਲੱਖ ਦੀ।
ਹਾਂ ਲੱਖ।
ਠੀਕ ਆ। ਲਓ ਵੀ ਆਹ ਦੇਖ ਲਓ, ਜਮਾਂ ਐਨ ਜਿੱਦੇ ਇਹਨੇ ਸੂਣਾ ਹੋਇਆ ਲੇਵੇ ਤੋਂ ਗੱਲਾਂ ਕਰਵਾ ਦੂਗੀ।
ਪਰ ਵੀਰੇ 20 ਪਿੰਡਾਂ 'ਚ ਇੱਕ ਵੀ ਨਹੀਂ ਮੱਥੇ ਲੱਗਦੀ ਖੀਰੀ ਵੀਰੇ।
ਆਹ ਦੇਖ ਯਾਰ, ਐਡੀ ਠੰਡੀ ਦੇਖੀ ਥਾਂ ਪੈਰ ਰੱਖ ਲੈਂਦੀ ਹੈ, ਮਾੜੀ ਜਿਹੀ ਖੜਾ ਦੇ ਬਸ ਉੱਥੇ ਹੀ ਖੜ ਦੂ।
ਭਾਵੇਂ ਇਹਨੂੰ ਖੁੱਲੀ ਛੱਡ ਲੈ ਵੱਡੇ ਬਾਈ, ਇੱਥੇ ਐਂ ਬਹਿ ਜਾ ਕਰਮ ਵਾਲੀ ਦੀ, ਪੈਰ ਵੀ ਨਹੀਂ ਪੱਟਦੇ।
ਲੈ ਇਹ ਜਮਾ ਵਿਹੜੇ ਚ, ਲੈ ਕਮਾਲ ਦੀ ਗੱਲ ਆ ਹਨਾ।
ਇੱਕ ਅਗਲਾ ਕਹਿੰਦਾ ਪਿਓਰ ਖੀਰੀ ਆ, ਪਰ ਥੋੜਾ ਮੂੰਹ ਨਹੀਂ ਪਟਾਉਣਾ, ਥੋੜਾ ਜਿਹਾ ਅਕਸਰ ਜਵਾਨੀ 'ਚ ਨਹੀਂ ਤੁਹਾਨੂੰ ਖਾ ਵੀ ਦਿੰਦੇ, ਜਮਾਂ ਖੀਰੀ ਹੈ ਜਮਾਂ।
ਹਾਂ ਨਹੀਂ ਮੂੰਹ ਨਹੀਂ ਪਟਾਉਂਦੀ ਇਹ।
ਹਾਂ
ਹਾਂ ਲੈ ਚੱਲ ਸੇਵਕਾ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਆ ਗਈ ਨਾ ਵਹਿੜ, ਇਹ ਖੀਰੀ ਵਹਿੜ ਆ ਗਈ ਜਰਸੀ ਤੇ ਸਮੀ ਪਲੀ ਪੂਰੇ ਐ ਰਿਕਾਰਡ ਤੋੜ। ਬਾਕੀ ਥਣਾ ਥੁਣਾ ਦਾ ਡਿਜ਼ਾਈਨ ਵੀ ਓਕੇ ਹੈਗਾ।
ਖੀਰੀ ਕਿਸੇ ਮੇਰੇ ਹਿਸਾਬ ਨਾਲ ਕਿਤੇ ਸੁੰਦੀ ਵੇਖੀ ਨਹੀਂ ਆਪਾਂ ਟਾਈਮ ਟਲੀ HF ਸੂ ਖੀਰੀ ਬਹੁਤ ਘੱਟ ਸੁੰਦੀ ਜਰਸੀ।
ਹਾਂ ਅੱਛਾ ਜਿਹੜੀ ਤੇਰੀ ਆਹ HF ਆ ਗਈ ਯਾਰ, ਇਹਦਾ ਕੱਦ ਕੁੱਦ ਦੇਖ ਝੱਟ।
ਹਾਂਜੀ ਵੀਰੇ ਪੂਰਾ ਵੀਰੇ ਹਾਈਟ ਵਾਲੀ ਆ, ਫਾਰਮ ਚ ਲਈ ਵੀਰੇ ਜਮਾਂ ਸਹੀ ਨੇ ਪੀਕ ਟਾਈਮ 30 ਕਿਲੋ ਦਿੱਤਾ ਗਾਣੇ ਵੱਡੇ ਬਾਈ।
ਹਾਂ 30 ਕਿਲੋ।
ਹਾਂ ਸੂਆ ਵੀਰੇ ਦੂਜਾ, ਮੂੰਹ 6 ਦੰਦਾ ਵੀਰੇ।
ਤੇ ਸੂਆ ਹੁਣ ਕਿੰਨਾ? ਮੂੰਹੋਂ 6 ਦੰਦ।
ਹਾਂ ਬਾਈ ਇਹ ਗੱਲ ਰਮਨ ਕਿ ਆਪਣੀ ਨਵਾਈਆਂ ਧੋਈਆਂ ਨਹੀਂ, ਚਾਣ ਚੱਕ ਹੀ ਆ, ਕੋਈ ਇਹਨਾਂ ਨੇ ਸੁਰਖੀ ਪਾਊਡਰ ਲੱਗਿਆ, ਕੋਈ ਸੁਰਖੀ ਪਾਊਡਰ ਨਹੀਂ ਲੱਗਿਆ ਹੈਗਾ।
ਖੋਲ ਫਿਰ ਕਰਾਂ। <laughs> ਇਹ ਤੂੰ ਭਾਈ ਫਿਰ ਲਾਲਚ ਕਰਨ ਲੱਗ ਗਿਆ ਦੋ ਪਸ਼ੂ ਹੋਰ ਲੈਣ ਦਾ ਹੈ। ਲੈ ਵੀ ਆਹ ਜਿਹੜੀ ਬਹਿੜ ਆ ਗਈ ਨਾ, ਇਹਨੇ ਪਹਿਲੇ ਸੂਏ 30 ਕਿਲੋ ਦੁੱਧ ਦਿੱਤਾ ਹੋਇਆ। ਤੇ ਹੁਣ ਤੁਸੀਂ ਲੇਵੇ ਦੀ ਬਣਤਰ ਬੁੰਤਰ ਦੇਖ ਲਓ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੇ ਲੇਵੇ ਤੋਂ ਤਿਆਰ ਹੁੰਦੀ ਤੁਰੀ ਆਉਂਦੀ ਆ। ਸਿਰਫ ਕੀ ਰੇਟ ਰਹੂ ਇਹਦਾ?
ਇਹ ਜਮਾਂ ਵਾਇਆ ਵੀਰੇ 1,10,000 ਦੀ ਵੈੜ ਦੇਵਾਂਗੇ ਆਪਾਂ, 1.10 ਦੀ ਟਾਟਾ ਬਾਟਾ ਜਿਹਾ।
1.10 ਦੀ। ਠੀਕ ਆ। ਲਓ ਵੀ ਆਹ ਵਹਿੜ ਨਾ ਪੂਰੀ ਚੰਗੀ ਵਹਿੜ ਆ ਗਈ ਇਹ।
ਹਾਂ
ਤੁਸੀਂ ਇਹ ਦੇਖ ਲਓ ਵੀ ਬਰੀਡ ਵਾਲਾ ਪੱਖ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ, ਤੇ ਲੇਵੇ ਦੀ ਬਣਤਰ ਵਗੈਰਾ ਤੇ ਦੁੱਧ ਜਿਹੜਾ ਹੈਗਾ
ਸਪੈਸ਼ਲ ਆ ਰਮਨ, ਕਿਸੇ ਪਾਸੇ ਕਰਮ ਵਾਲੇ ਦੇ ਹੱਥ ਨਹੀਂ ਗਿਆ। ਹਜੇ ਵੈੜ ਨੇ 3-4 ਦਿਨ ਹਜੇ ਹੋਰ ਲੈ ਜਾਣੇ ਵੱਡੇ ਬਾਈ।
ਲੈ ਜੂਗੀ। ਆਹ ਦੇਖ ਲਓ ਹੁਣ ਤੁਸੀਂ ਲੇਵੇ ਦੀ ਦੇਖ ਲਓ, ਅਗਲਾ ਕਹਿੰਦਾ ਨਾ ਵੀ ਪੰਡ ਲੇਵੇ ਦੀ।
ਹਾਂ ਇੱਕ ਰਮਨ ਨੇ ਬਰੀਕ ਬਰੂਕ ਆ, ਕੋਈ ਇਹ ਜਿਹੀ ਮੋਟਾ ਭਾਨੀ, ਸਾਰੀ ਬਰੀਕੀਆਂ ਵਾਲਾ ਹੀ ਹੈ ਜਿੰਨੇ ਹੈਗੀ ਆ।
ਸੇਵਕ ਜਿਹੜੀ ਤੇਰੇ ਕੋਲੇ ਆਹ ਵਹਿੜ ਆ ਗਈ, ਇਹਦਾ ਸੂਆ?
ਇਹ ਵੀ ਦੂਜਾ ਰਮਨ ਵੀਰੇ।
ਇਹਦਾ ਦੂਜਾ ਸੂਆ।
ਹਾਂਜੀ ਬਾਈ, ਇਹ ਵੀ 10 ਦਿਨ ਹੋ ਜੂ ਬੱਚੀ ਵੀਰੇ।
ਕਿੰਨੇ ਦਿਨ ਬਾਕੀ ਇਹਦੇ? ਕਿੰਨਾ ਦੁੱਧ ਪਾਉਣਾ ਚਾਹੀਦਾ?
ਰਮਨ ਵੀਰੇ ਪਹਿਲਾਂ ਨੇ 30 ਤੋਂ 32 ਕਿਲੋ ਦਿੱਤਾ ਜਮਾ, ਖੁਦ ਆਪਣੇ ਪਿੰਡੋਂ ਫਾਰਮ 'ਚ ਹੀ ਲਈ ਹੈ ਵੱਡੇ ਬਾਈ।
ਠੀਕ ਆ, 30 ਤੋਂ 32।
ਹਾਂਜੀ ਬਾਈ, ਹਾਂ 30 ਤੋਂ 32 ਕਿਲੋ।
ਖੋਲ ਫਿਰ ਕਰਾਂ। ਇਹਦਾ ਯਾਰ ਸਮੀ ਬਲੀ ਵੀ ਚੰਗੀ ਆ ਹਨਾ।
ਮੈਂ ਨਾ ਵੀਰੇ ਵੀਡੀਓ ਤੇ ਮਾੜੀ ਮੋਟੀ ਛੋਟੀ ਲੱਗਦੀ ਹੋਊਗੀ, ਜਿਹੜਾ ਬੰਦਾ ਰੀਅਲ ਆ ਕੇ ਵੇਖੂਗਾ ਵਾਕਈ ਦੱਸੂਗਾ ਜਾਨਵਰ ਆ ਵੀਰੇ।
ਹਾਂ ਸਹੀ ਗੱਲ ਆ ਯਾਰ। ਹੁਣ ਦੂਜੇ ਸੂਏ ਵੀ ਆਪਾਂ 30 ਕਹਿ ਕੇ ਦੇਣੀ ਆ।
ਨਾ ਵੀਰੇ ਹੁਣ ਤਾਂ ਬੱਚੀ ਬੰਦਾ ਚੰਗੀ ਕਿਹੜਾ ਲੈ ਗਿਆ ਵੀਰੇ 37-38 ਕਿਲੋ ਦੇਊਗੀ, ਵਧੀਆ ਚੰਗੀ ਸੇਵਾ ਵਾਲਾ ਲੈ ਗਿਆ ਤਾਂ।
37 38। ਠੀਕ ਆ।
ਜੇ ਹੁਣ ਕਿਸੇ ਨੇ ਜਾ ਕੇ ਮੇਰੇ ਵਾਂਗੂ ਕੋਈ ਪਾਏ ਨਾ ਫੇਰ ਭਾਈ ਭਾਵੇਂ 20 ਵੀ ਨੀ ਚੋ ਸਕਦਾ ਇਹ ਤੋਂ।
ਲੈ ਵੀ ਆਹ ਵਹਿੜ ਦੂਜਾ ਸੂਆ 37 38 ਕਿਲੋ ਵਾਲੀ, ਤੇ ਲੇਵੇ ਤੋਂ ਦੇਖ ਲਓ ਹੁਣ ਤੁਸੀਂ, ਹੱਥ ਧਰਾਉਂਦੀ ਨਹੀਂ ਹੈਗੀ, ਜਮਾਂ ਗੁਲਾਬੀ।
ਇੱਕ ਗੱਲ ਆ ਵੀਰੇ, ਉਹ ਜੀ ਨਹੀਂ ਪਿਆਰੀ ਨਹੀਂ ਐਂ ਬਹਿ ਜਾ ਭਾਵੇਂ, ਪੈਰ ਵੀ ਨਹੀਂ ਪੜਦੀ, ਠੰਡੀ ਠੰਡੀ ਠੁੰਡੀ ਬੜੀ ਹੈ ਵੀਰੇ ਵੀ।
ਇਹ ਲੈ ਆਹ ਵਹਿੜ ਬਹੁਤ ਜ਼ਿਆਦਾ ਚੰਗੀ ਹੈ ਯਾਰ ਤੇਰੀ। ਨਹੀਂ ਵਹਿੜਾਂ ਤੇਰੀਆਂ ਸਾਰੀਆਂ ਹੀ ਸੋਹਣੀਆਂ ਨੇ। ਤੇ ਹੁਣ ਤੁਸੀਂ ਇਹ ਦੇਖ ਲਓ, ਨਾਲੇ ਚੈੱਕ ਕਰ ਲਓ ਹੁਣ ਹਨਾ। ਲੈ ਵੀ ਇਹਦਾ ਰੇਟ ਫਿਰ ਸੇਵਕਾ?
ਇਹ 1.5 ਲੱਖ ਦੇਵਾਂਗੇ ਬੱਚੀ ਵੀਰੇ।
ਠੀਕ ਆ, ਕੋਈ ਗੱਲ ਨਹੀਂ।
ਹਾਂ ਮੁੱਲ ਕਰਾਉਣ ਨੂੰ ਭਾਵੇਂ 2 5 ਕਰੋੜ 10 ਕਰੋੜ ਹੋ ਕੀ ਪਤਾ, ਪੂਰੇ ਆਪਾਂ 1.5 ਲੱਖ ਦੇਵਾਂਗੇ।
ਬਾਕੀ ਆਏ ਆ ਵੀ ਦੂਜਾ ਸੂਆ ਸੂੰਦੀ ਆ ਹਨਾ।
ਬਾਈ ਰਮਨ ਕਿਸੇ ਵੀ ਅਕਸਰ ਬੰਦਾ ਵੇਖ ਕੇ ਹੋਊਗਾ, ਆਸੇ ਪਾਸੇ ਦੇਖ ਕੇ ਆ ਜੇ, ਲੋਕਾਂ ਨੂੰ 5-7 ਹਜ਼ਾਰ ਆਪਣਾ ਮਾਣ ਹੀ ਹੋਊਗਾ ਇਹ ਚੋਂ।
ਹਾਂ ਠੀਕ ਆ, ਬਾਕੀ ਮਾਨਤਾਨ ਹੋ ਜੂ ਕੋਈ।
ਹੈਂ ਹਾਂ ਬੜੇ ਆਰਾਮ ਨਾਲ ਵੀਰੇ।
ਅੱਛਾ ਸੇਵਕਾ, ਜਿਵੇਂ ਆਹ ਆ ਗਈ ਆਪਣੇ ਕੋਲੇ।
ਇਹ ਸੂਈ ਸਵਾਈ ਹੈ ਵੀਰੇ, ਮਗਰ ਬੱਚਾ।
ਅੱਛਾ ਇਹਦੇ ਮਗਰ ਬੱਚਾ ਉਹ ਆ ਗਿਆ, ਅੰਦਰ ਆ ਗਿਆ।
ਹਾਂ ਬੱਚਾ ਆ ਖੜੇ ਅੰਦਰ ਵੀਰੇ, ਅੰਦਰ ਬੰਨਿਆ ਪਿਆ ਇੱਧਰ ਆ ਬੈਠਾ ਬੱਚਾ ਵੀਰੇ।
ਠੀਕ ਆ, ਇਹ ਓਕੇ। ਤੇ ਸੋਮਵਾਰ ਦੀ ਸੂਈ ਹੈ, ਕਿੰਨਾ ਦੁੱਧ?
ਸੋਮਵਾਰ ਦੀ ਸੂਈ ਹੈ ਵੀਰੇ, ਚੌਥਾ ਦਿਨ ਆ ਵੀਰੇ ਅੱਜ। ਹੁਣ ਵੀਰੇ 16 ਕਿਲੋ ਜਮਾ ਬੋਲਾ ਜਾਂ ਹਾਜ਼ਰ ਆ ਵੀਰੇ, ਕੋਈ ਆਪਣਾ ਕੋਈ ਐਨ ਛੱਡੀ ਛੁੱਡੀ ਕੋਈ ਟਾਈਮ ਨਾ, ਇੱਕ ਨੰਬਰ ਜਮਾ ਵਧੀਆ।
16 ਕਿਲੋ। ਤੇ ਕੀ ਰੇਟ ਦੀ ਗਾਂ ਰਹੂਗੀ
ਸਵੇਰ 7 ਵਜੇ ਨਹੀਂ ਕਰੀਆਂ ਆਪਣੀਆਂ। ਇਹ ਜਮਾ ਵਾਜੋ ਜਾਂ ਵੀਰੇ 85 ਦੀ ਵੱਛੀ ਦੇਵਾਂਗੇ ਆਪਾਂ।
ਤੇ ਕਿੰਨਾ ਦੁੱਧ ਪਾ ਦੂ ਇਹ?
ਦੁੱਧ ਵੀਰੇ ਜਮਾ ਪਹਿਲਾਂ ਨੇ 20 ਕਿਲੋ ਦਿੱਤਾ, ਬਾਹਲੇ ਚੰਗੇ ਜੰਗਲ ਦੀ ਹੈ, ਹਰਿਆਣੇ ਦੀ ਹੈ, ਨਾ ਇਹਨੂੰ ਧੁੱਪੇ ਬੰਨਦੀ ਨਾ ਕੋਈ ਇਹਨੂੰ ਕਿਸੇ ਵੀ ਗਰਮੀ ਭੋਰਾ ਨਹੀਂ ਮੰਨਣੀ।
ਠੀਕ ਹੈ, ਹਾਂ ਓਕੇ। ਲੈ ਵੀ ਆਹ ਜਿਹੜੀ ਹੈਗੀ ਹੈ ਨਾ ਵਹਿੜ, ਤੁਸੀਂ ਵੱਡੇ ਕੱਦ ਕਾਠ ਦੀ।
ਇੱਕ ਨੰਬਰ ਵਧੀਆ ਫੈਂਟ ਵਾਲੀ ਹੈ
ਆਹ ਵਹਿੜ ਸੂਈ ਸਵਾਈ ਆ ਗਈ, ਮਗਰ ਬੱਚਾ, ਤੇ 16 ਲੀਟਰ ਦੁੱਧ ਇਹਦੇ ਥੱਲੇ ਤਿਆਰ ਆ। 85,000 ਦੀ ਮਾਨਤਾ।
85,000 ਦੀ। ਪਤਲੇ ਪਿੰਡੇ ਦੀ ਆ, ਕੋਈ ਉਹ ਕੋਈ ਮੋਟਾ ਪਾਨੀ ਗਾ, ਵੱਡੀ ਆ, ਛੋਟੀ ਨੀ ਗੀ, ਵੱਡੀ ਆ ਪੂਰੀ ਬਈ।
ਹਾਂ ਲੈ ਜਾ ਲੈ ਜਾ। ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਵਹਿੜ ਆ ਗਈ ਹੈ ਨਾ, ਇਹ ਵਹਿੜ ਤੁਹਾਨੂੰ ਵੱਡੇ ਕੱਦ ਕਾਠ ਦੀ 85,000 ਰੁਪਏ ਦੀ, 16 ਲੀਟਰ ਦੁੱਧ ਤਿਆਰ। ਆ ਵੀ ਸੂਈ ਆ ਗਈ ਸੇਵਕਾ, ਇਹਦੇ ਮਗਰ ਵੱਛੀ ਆਹ ਆ ਗਈ।
ਹਾਂ ਇਹ ਸੂਈ ਮਗਰ ਵੱਛੀ ਹੈ ਵੀਰੇ ਇਹਦੇ। ਹਾਂ ਇਹਦੇ ਮਗਰ ਵੱਛੀ ਹੈ ਵੀਰੇ। ਇਹਨੂੰ ਚੌਥੇ ਨੂੰ ਸੂਈ, ਇਕੱਠੀਆਂ ਸੂਈਆਂ ਇੱਕੋ ਦਿਨ ਹੀ ਵੀਰੇ।
ਠੀਕ ਆ, ਇੱਕੋ ਦਿਨ ਚੌਥਾ ਦਿਨ ਹੀ ਇਹਨੂੰ ਆ
ਹਾਂ ਚੌਥਾ ਦਿਨ ਇਹਦੇ ਥੱਲੇ 16 ਕਿਲੋ ਬੋਲਾ ਜਮਾ ਹਾਜ਼ਰ ਆ ਵੀਰੇ, ਬੰਦਾ ਦੋ ਟਾਈਮ ਚੋ ਕੇ ਜਾਵੇ।
ਹੁਣ ਹੈਗਾ। ਠੀਕ ਹੈ, ਤੇ ਖੋਲ ਫਿਰ ਕਰਾ।
ਹਾਂਜੀ ਬਾਈ।
ਇਹ ਵਹਿੜ ਦਾ ਸੂਆ ਆ ਗਿਆ ਦੂਜਾ।
ਨਾ ਨਾ ਪਹਿਲਾ ਵੀਰੇ ਦਾ, ਇਹ ਪਹਿਲਾ ਮੂੰਹ ਦੋ ਦੰਦ ਦੇ ਪੂਰੇ ਬਣ ਚੌਕ ਦੇ ਕੱਢਦੀ ਹੈ ਵੀਰੇ।
ਅੱਛਾ ਪਹਿਲਾ। ਠੀਕ ਹੈ, ਕੀ ਰੇਟ ਰਹੂ ਇਹਦਾ ਫਿਰ?
ਇਹ 95 ਦੇ ਦੇਵਾਂਗੇ ਵੱਡੇ ਵੀਰੇ।
ਠੀਕ ਆ, ਤੇ ਦੁੱਧ ਪਾ ਦੂ 20?
ਬਾਈ ਰਮਨ ਇਹਨੇ ਨਾ 20 ਕਿਲੋ ਦਿੱਤਾ ਫਿਰ ਹੋਰ ਦਿੰਦੀ ਨਹੀਂ ਵੀਰੇ।
ਓਕੇ।
ਸਾਰੀ ਦੁੱਧ ਵਾਲੀ ਆ, ਕੋਈ ਐਕਸਟਰਾ ਭਲ ਨਹੀਂ, ਕੁਛ ਨਹੀਂ ਕਿਸੇ ਪਾਸੇ ਆ, ਮੁੱਠੀ ਮੁੱਠੀ ਵਾਲਾ ਥਣ ਆ ਬੜਾ ਵਧੀਆ।
ਇਹ ਆਹ ਦੇਖ ਲਓ ਮਿੱਤਰੋ, ਬਾਕੀ ਜਿਹੜੇ ਰੇਟ ਹੈਗੇ ਆ ਹਨਾ, ਉਹ ਕੋਲੇ ਆਉਂਗੇ ਤੇ ਫੋਨ ਤੇ ਮਾਨ ਤਾਨ ਜਿਹੜਾ ਹੋ ਜਾਊਗਾ। ਆਹ ਦੇਖ ਲਓ, ਸੂਈ ਸਵਾਈ ਬਹਿੜ ਇਹ ਆ ਗਈ, ਇਹਦੇ ਤਾਂ ਮਗਰ ਗਿਫਟ ਵੀ ਹੈ।
ਵੱਛੀ ਹੈ ਵੀਰੇ, ਇਹ ਦੋ ਵੱਛੀਆਂ ਇੱਕ ਸਾਥ ਦੀਆਂ ਵੀਰੇ।
ਹਾਂ, ਅੱਛਾ, ਇੱਧਰ ਜਿਹੜੀ ਤੇਰੇ ਕੋਲ ਝੋਟੀ ਆ ਗਈ।
ਹਾਂਜੀ ਵੀਰੇ।
ਇਹ ਝੋਟੀ, ਪੱਖਾ ਬੰਦ ਕਰੀ ਸੀ ਇੱਕ ਮਾੜਾ ਜਿਹਾ। ਜਿਹੜੀ ਤੇਰੀ ਆਹ ਝੋਟੀ ਆ।
ਹਾਂਜੀ ਵੀਰੇ।
ਪਹਿਲਾਂ ਤਾਂ ਮੈਨੂੰ ਇਹਦੀ ਉਮਰ ਦੱਸ ਕਿੰਨੀ ਕੁ?
ਮੂੰਹੋਂ ਦੋ ਦੰਦ ਆ ਵੀਰੇ।
ਮੂੰਹੋਂ ਦੋ ਦੰਦ।
ਹਾਂ ਬਾਈ।
ਤੇ ਕਿੰਨੇ ਕੁ ਦਿਨ ਲੈ ਜੂਗੀ?
ਦਿਨ ਲੈ ਜੂ, ਸੌਰੀ, ਕੱਟੀ 8 ਦਿਨ ਵੀਰੇ।
ਅੱਛਾ।
ਆਪਾਂ ਗਾਈਆਂ ਵੱਧ ਵੇਚਦੇ ਨਾ, ਕੱਟੀ ਪਹਿਲੇ ਦਿਨ ਆਈ ਹੈ।
ਠੀਕ ਆ। ਨਹੀਂ ਯਾਰ, ਇੱਕ ਇੱਧਰ ਦੇਖੀ, ਇਹਦਾ ਥਣ ਲੇਵਾ ਦਿਖਾਈ ਬਾਹਲੇ।
ਥੱਲੋਂ ਥੱਲੋਂ ਦਾ ਬਾਹਲੀ ਸਾਫ ਸੁਥਰੀ ਹੈ ਵੀਰੇ, ਹੁਣੇ ਆਈ ਹੈ ਤੇਰੇ ਸਾਹਮਣੇ।
ਹਾਂ, ਇਹ ਆ ਦੇਖ ਲਓ,
ਮੂੰਹੋਂ ਦੋ ਦੰਦ ਅਸਲ ਜਮਾਂ ਜਿਹਨੂੰ ਕਹਿੰਦਾ।
ਕਿੰਨਾ ਦੁੱਧ ਪਾਉਣਾ ਚਾਹੀਦਾ ਪਹਿਲੇ ਸੂਏ?
ਪਰ ਹੁਣ ਐਵੇਂ ਪਹਿਲੋਂ ਨਾ ਮੈਂ ਕਹਦੀ 15 ਕਿਲੋ, ਕੱਟੀ 12 13 ਕਿਲੋ ਬੜੇ ਆਰਾਮ ਦੇ ਦੂਗੀ।
ਠੀਕ ਆ। ਆ ਯਾਰ ਆਹ ਝੋਟੀ ਦੇ ਨਾ ਜੇ ਕਿਤੇ ਨਮਾ ਧਮਾ ਕੇ ਕਿਤੇ ਤੇਲ ਤੂਲ ਲਾ ਕੇ ਤੁਹਾਨੂੰ ਦਿਖਾਈ ਹੁੰਦੀ, ਬਹੁਤ ਸੋਹਣੀ ਸੁਨੱਖੀ ਝੋਟੀ ਆ ਮਿੱਤਰੋ, ਥਣ ਲੇਵੇ ਤੋਂ ਤਾਂ ਹੱਥ ਧਰਾਉਂਦੀ ਨਹੀਂ ਹੈਗੀ।
ਪਰ ਮਈਆਂ ਮੁਈਆਂ ਬਾਹਲੀਆਂ ਚੰਗੀਆਂ ਮੈਨੂੰ ਜਾਈ ਆ। ਤੇਲ ਤੂਲ ਲਾ ਕੇ ਬਿਊਟੀ ਪਾਰਲਰ ਚ ਜਾਣ ਬਿਊਟੀ ਪਾਰਲਰ ਬਿਊਟੀ ਪਾਰਲਰ ਚ ਜਾਣ ਵਾਲੀ ਸੀਗੀ, ਆਪਾਂ ਲੈ ਕੇ ਨਹੀਂ ਗਏ।
ਕੀ ਇੱਕ ਜੇ ਇਹਦੇ ਆਪਾਂ ਰੇਟ ਦੀ ਗੱਲ ਕਰ ਲਈਏ ਬਾਈ, ਰੇਟ ਕਿੰਨਾ?
1,20,000 ਦੇਵਾਂਗੇ ਵੀਰੇ ਕੱਟੀ ਜਮਾ।
ਕਿੰਨੇ ਦੀ?
1,20,000 ਦੀ ਵੀਰੇ।
1,20,000 ਦੀ। ਲਓ ਵੀ ਆਹ ਜਿਹੜੀ ਆ ਗਈ ਨਾ ਪਹਿਲਾ ਸੂਆ ਸੂਣ ਵਾਲੀ ਝੋਟੀ ਆ, ਤੇ ਥਣ ਲੇਵੇ ਤੋਂ ਜਿਹੜੀ ਐਨ ਪੂਰੀ ਸਾਫ਼ ਆ। ਲੈ
ਥੱਲੋਂ ਤਾਂ ਵੀਰੇ ਕਿਸੇ ਪਾਸੇ ਹੱਥ ਨਹੀਂ ਕਰਮ ਵਾਲੀ।
ਲੈ ਖੜਨੀ ਖੁੜਨੀ
ਆਇਆ ਪੁੱਤ ਸੰਗਲ ਜਿਹਨੇ ਚੱਲ ਤੇਰੇ ਰਿਜ਼ਲਟ ਕਰਦੀ ਹੈ। ਓਏ ਕਮਲ ਗਏ।
ਕੋਈ ਗੱਲ ਨਹੀਂ। ਇਹ ਉੱਪਰ ਇੱਕ ਗੱਲ ਹੋਰ ਆ, ਇਹਨੂੰ ਇੱਥੇ ਹੀ ਛੱਡ ਕੇ ਖੜ ਜਾ ਭਲਾ, ਤੇ ਲੱਤ ਨਹੀਂ ਚੱਕਦੀ ਇਹ, ਹਨਾ?
ਹਾਂ, ਨਹੀਂ ਨਹੀਂ, ਪੈਰ ਵੀ ਨਹੀਂ ਲਾਉਂਦੀ ਵੀਰੇ, ਗਾਂ ਵਰਗੀ ਹੈ।
ਗਾਂ ਵਰਗੀ ਲੱਗਦੀ ਹੈ ਇਹ, ਕੇਰਾ ਦਾ ਪਸ਼ੂ ਆਇਆ ਆ ਯਾਰ। ਦੇ
ਆ ਕੇ ਅਕਸਰ ਦਾ ਕਿਰਾਂ ਗੱਡੀ ਉਤਰੀ ਜਰੀ ਲੈ ਆਵੇ।
ਜਮਾ ਇਹਦਾ ਹਾਂ ਨਾ ਰੇਟ।
ਬਸ ਛੋੜ ਹੀ ਕਰਾਂਗੇ ਜਦੋਂ ਬਈ।
ਅੱਛਾ ਠੀਕ ਆ।
ਹਾਂ,
ਤੇ ਜਿਹੜੀ ਤੇਰੀ ਆ ਮਹੀਨਾ ਰਹਿੰਦਾ ਇਸ ਗਾਂ ਦਾ, ਮਹੀਨਾ ਰਹਿੰਦਾ ਕਿ ਵੱਧ ਰਹਿੰਦਾ?
ਇਹ ਮਹੀਨੇ ਤੋਂ ਉੱਤੇ ਕਰੇ ਕੋਈ ਪੰਜ ਚਾਰ ਘੱਟ ਵੀ ਸਕਦੀ ਹੈ।
ਅੱਛਾ, ਇਹ ਕੀ ਹਿਸਾਬ ਕਿਤਾਬ ਫਿਰ ਹੁਣ?
ਹਾਂ ਵੀਰੇ, ਇਹ 75,000 ਦੇ ਦਾਂਗੇ ਆਪਾਂ ਜਮਾ। ਹਾਂ, ਮਹੀਨਾ ਰਹਿ ਗਿਆ।
ਹੁਣ ਮਹੀਨਾ ਰਹਿੰਦਾ ਇਹਦਾ। ਚੱਲ ਇਹਨੂੰ ਖੜੀ ਦਿਖਾ ਦੀ, ਕੋਈ ਗੱਲ ਨਹੀਂ, ਆਪਾਂ ਦੁਬਾਰੇ ਫੇਰ ਦੇ ਹੈਗੇ ਆ।
ਜੇ ਕੋਈ ਬੰਦਾ ਲੈ ਗਿਆ 75,000 ਦੀ ਲੈ ਜੇ, ਆਪਾਂ 20,000 ਵੱਧ ਨਾ ਫੇਰ ਲਿਆਵਾਂਗੇ।
ਅੱਛਾ, ਕਿੰਨੇ ਦੀ?
ਹਾਂ, ਹੋਰ ਦੱਸ ਬਾਅਦ 5000 ਸਹੀ ਛੱਡ, 75,000 ਦਾ ਸੌਦਾ ਹੋਊਗਾ, 5000 ਸਹੀ ਰੱਖ ਲਈ, 95 ਦੇ ਫੇਰ ਪੁੱਠੀ ਲਿਆਵਾਂ ਬੰਦੇ ਤੋਂ।
ਦੁਬਾਰੇ ਗੱਲ ਦੱਸ ਮੈਨੂੰ। ਠੀਕ ਆ, ਚਲੋ ਠੀਕ ਆ।
ਹਾਂ, ਸਾਈ ਰੱਖ ਲਈ 5000 ਰੁਪਏ ਆਪਣੇ।
ਤੇ ਸੇਵਕ ਨੰਬਰ ਕਿਹੜਾ ਚੱਲਦਾ?
9356504600।
ਠੀਕ ਆ। ਲੋ ਵੀ ਇਹ ਸੀ ਬਾਈ ਸੇਵਕ ਧੌਲੇ ਕਿੰਗਰੇ ਪਿੰਡ ਤੋਂ, ਤੇ ਬਾਈ ਕੋਲੇ ਗਾਵਾਂ ਤੇ ਜਿਹੜੀ ਹੈਗੀ ਅੱਜ ਇੱਕ ਝੋਟੀ ਦਿਖਾਈ ਆ।
ਹਾਂਜੀ ਵੀਰੇ।
ਆਹ ਫੁੱਲ ਬਰੀਡ ਵਾਲੀਆਂ ਗਾਵਾਂ ਨੇ। ਇੱਧਰਲੇ ਪਾਸੇ ਤਾਂ ਤੁਹਾਨੂੰ ਨਾ ਮੈਂ ਕਹਿੰਦਾ ਜਦੋਂ ਨਿਗਾਹ ਮਾਰੋਗੇ ਕੋਕਾ ਪੀਸ ਗਾਵਾਂ ਹੀ ਮਿਲਣਗੀਆਂ ਤੁਹਾਨੂੰ, ਜਿਵੇਂ ਆਹ ਜਰਸੀ ਲਾ ਲਈਏ ਤੇ ਆਹ ਬਲੈਕ ਕਲਰ ਦੇ ਵਿੱਚ ਹਨਾ, ਚੰਗੀਆਂ ਨੇ। ਇੱਥੇ ਆਉਂਗੇ ਤਸੱਲੀ ਕਰੋਗੇ, ਤਸੱਲੀ ਕਰਕੇ ਤੁਸੀਂ ਕੋਈ ਵੀ ਨਗ ਜਿਹੜਾ ਹੈਗਾ ਲਿਜਾ ਸਕਦੇ ਹੋ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।